ਤੁਸੀਂ ਸੁਣ ਰਹੇ ਹੋ ਸਿੱਖ ਸੈਂਸ ਪੋਡਕਾਸਟ ਤੇ ਅੱਜ ਅਸੀਂ ਸੁਣਾਂਗੇ ਕਿਤਾਬ ਸੱਚ ਦੀ ਭਾਲ ਵਿੱਚ ਡਾਕਟਰ ਦਲਜੀਤ ਸਿੰਘ, ਭਾਗ 26ਵਾਂ, ਭੇਡ ਬਿਰਤੀ ਕਿ ਸੂਝ ਬਿਰਤੀ। ਵਿਸ਼ਵੀਕਰਨ ਭੂਗੋਲੀਕਰਨ ਦੇ ਘੜੇ ਹੋਏ ਸਾਹ ਘੋਟੂ ਖਤਰੇ ਨੂੰ ਹੁਣ ਕੁੱਲ ਜਹਾਨ ਅੰਦਰ ਕਰੋੜਾਂ ਲੋਕਾਂ ਨੇ ਮਹਿਸੂਸ ਕਰਨਾ ਸ਼ੁਰੂ ਕੀਤਾ ਹੈ ਅਤੇ ਉਹ ਕੁੰਭਕਰਨੀ ਨੀਂਦ ਤੋਂ ਜਾਗ ਰਹੇ ਹਨ। ਭੂਗੋਲੀਕਰਨ ਦੇ ਵਿੱਤੀ ਅਤੇ ਸਿਆਸੀ ਸੇਵਕਾਂ ਦੇ ਪੈਦਾ ਕੀਤੇ ਜਾ ਰਹੇ ਨਵੇਂ ਆਲਮੀ ਨਿਜ਼ਾਮ ਜਾਂ ਨਵੇਂ ਵਿਸ਼ਵ ਰਾਜ ਦੀ ਸਮਝ ਆਉਣ ਲੱਗ ਪਈ ਏ। ਜਿਹੜੇ ਲੋਕ ਸੱਚ ਨੂੰ ਵੇਖ ਕੇ ਅਣਡਿੱਠ ਕਰਦੇ ਰਹੇ ਹਨ, ਅੱਜ ਉਹੀ ਸੱਚ ਉਹਨਾਂ ਦਾ ਧਿਆਨ ਖਿੱਚਣ ਲੱਗ ਪਿਆ ਹੈ। ਜਿਸ ਕਿਸੇ ਨੂੰ ਸੱਚ ਖੋਜਣ ਦੀ ਜਾਗ ਲੱਗ ਜਾਂਦੀ ਹੈ, ਉਹ ਸੱਜਣਾਂ ਮਿੱਤਰਾਂ ਨੂੰ ਵੀ ਹਲੂਣਾ ਦਿੰਦਾ ਹੈ। ਹਰ ਖੋਜੀ, ਹਰ ਲੇਖਕ ਜਾਂ ਰਚਨਾਤਮਕ ਕਲਾਕਾਰ ਦਾ ਨਿੱਤ ਉਹਨਾਂ ਸੱਜਣਾਂ ਨਾਲ ਵਾਹ ਪੈਂਦਾ ਹੈ ਜੋ ਸੱਚਾਈ ਤੋਂ ਬਿਲਕੁਲ ਕੋਰੇ ਹਨ। ਇਸ ਸਮੂਹ ਦੀ ਠੀਕ ਤਰ੍ਹਾਂ ਪਛਾਣ ਕਰਨੀ ਵੀ ਇੰਨੀ ਆਸਾਨ ਨਹੀਂ। ਕੀ ਉਹਨਾਂ ਦਾ ਦਿਮਾਗੀ ਪੱਧਰ ਹੀ ਸੋਚਣ ਦੇ ਸਮਰੱਥ ਨਹੀਂ, ਜਾਂ ਕਿ ਉਹ ਪ੍ਰਚਾਰ ਮੀਡੀਆ ਰਾਹੀਂ ਇੰਨੀ ਦਿਮਾਗੀ ਧੁਲਾਈ ਕਰਵਾ ਚੁੱਕੇ ਨੇ ਕਿ ਆਪ ਸੋਚਣ ਜੋਗੇ ਹੀ ਨਹੀਂ ਰਹੇ, ਜਾਂ ਉਹ ਸੱਚ ਅਤੇ ਝੂਠ ਵਿੱਚੋਂ ਠੀਕ ਦੀ ਤਮੀਜ਼ ਨਹੀਂ ਕਰਨ ਜੋਗੇ। ਕੁਝ ਵੀ ਕਹਿ ਲਓ, ਜਨਤਾ ਅੰਦਰ ਬੇਅੰਤ ਅਜਿਹੇ ਲੋਕ ਹਨ ਜਿਨ੍ਹਾਂ ਨੂੰ ਤੱਥਾਂ ਅਤੇ ਤਰਕ ਭਰਪੂਰ ਦਲੀਲਾਂ ਵੀ ਪੋਹ ਨਹੀਂ ਸਕਦੀਆਂ। ਲਾਈ ਲੱਗਾਂ ਦੇ ਇਸ ਲਾਣੇ ਲਈ ਇੱਕ ਨਾਂ ਰੱਖਣਾ ਲਾਜ਼ਮੀ ਹੋ ਜਾਂਦਾ ਹੈ। ਕੁਝ ਨਾਂ ਇਹ ਹਨ: ਭੇਡ ਲਾਣਾ, ਜਨ ਭੇਡਾਂ, ਭੇਡ ਜਨ ਜਾਂ ਭੇਡ ਬਿਰਤੀ। ਭੇਡ ਲਾਣਾ ਹਰ ਦੇਸ਼, ਹਰ ਪਿਛੋਕੜ ਅਤੇ ਹਰ ਧਰਮ ਵਿੱਚ ਅਤੇ ਛੋਟੇ ਸਮਾਜ ਵਿੱਚ ਦਿਸਦਾ ਹੈ। ਉਹਨਾਂ ਦੇ ਦਿਮਾਗੀ ਸਵਿੱਚ ਹਰ ਸਿਆਣਪ ਅਤੇ ਦਲੀਲ ਨੂੰ ਪਲਾਂ ਵਿੱਚ ਰੱਦ ਕਰ ਦਿੰਦੇ ਹਨ। ਅਖੀਰ ਉਹਨਾਂ ਨੂੰ ਜਗਾਉਣ ਦੇ ਆਹਰ ਲੱਗੇ ਛਿੱਥੇ ਪੈ ਕੇ ਕਹਿਣ ਲਈ ਮਜਬੂਰ ਹੁੰਦੇ ਹਨ, ਇਹ ਭੇਡ ਬਿਰਤੀ ਇੰਜ ਹੀ ਹੈ ਜਿਹੋ ਜਿਹੀ ਇਹਨਾਂ ਕੋਲ ਹੈ, ਛੱਡੋ ਖਹਿੜਾ ਇਹਨਾਂ ਦਾ। ਲੋਕ ਬਿਰਤੀ ਕੀ ਕਰੇ ਜਦੋਂ ਕੁੱਲ ਮੀਡੀਆ ਅਤੇ ਟੀਵੀ ਖਬਰਾਂ ਦੀ ਬੇਥਵੀ ਜਾਂ ਕੁਰਾਹੇ ਲਿਜਾਂਦੀ ਥਾਲੀ ਪਰੋਸ ਕੇ ਹਰ ਰੋਜ਼ ਅੱਗੇ ਧਰ ਦਿੰਦੇ ਹਨ। ਸੋਚਣ ਢੰਗ ਦੇ ਹਰ ਪਾਸੇ ਝੂਠ ਦੀਆਂ ਕੰਧਾਂ ਦੇ ਨਾਲ ਭੂਲ ਭੁਲੱਈਆ ਉਸਰ ਜਾਂਦੀਆਂ ਨੇ।
ਕਿਸੇ ਵੀ ਸੱਚ ਖੋਜ ਦੀ ਲਹਿਰ ਲਈ ਹਰ ਕੋਰਾ ਜਾਂ ਭੁੱਲਿਆ ਇਨਸਾਨ ਬੇਸ਼ਕੀਮਤੀ ਹੈ। ਉਸ ਦੇ ਮਨ ਤੱਕ ਪਹੁੰਚਣ ਲਈ ਸਭ ਰੁਕਾਵਟਾਂ ਨੂੰ ਪਾਰ ਕਰਨਾ ਜ਼ਰੂਰੀ ਹੈ। ਸਾਡੇ ਲੋਕ ਤਾਂ ਸਾਧਾਰਣ ਵਾਕਫੀ ਦੇ ਖੇਤਰ ਵਿੱਚ ਬਿਲਕੁਲ ਪਿਛੜੇ ਹੋਏ ਦਿਸਦੇ ਹਨ। ਉਹਨਾਂ ਨੂੰ ਦੁਨੀਆ ਅੰਦਰ ਕਿਸੇ ਲੱਥੀ ਚੜ੍ਹੀ ਦਾ ਅਸਰ ਹੁੰਦਾ ਨਹੀਂ ਦਿਸਦਾ। ਅਫ਼ਗਾਨਿਸਤਾਨ, ਈਰਾਨ ਅਤੇ ਇਰਾਕ ਨਾਲ ਸੰਬੰਧਿਤ ਖ਼ਬਰਾਂ ਤਾਂ ਛੱਡੋ, ਲਾਹੌਰ ਵਿੱਚ ਹੁੰਦੇ ਭਿਆਨਕ ਵਿਸਫੋਟਾਂ ਨਾਲ ਵੀ ਸੋਚ ਪ੍ਰਣਾਲੀ ਉੱਤੇ ਜੂੰ ਨਹੀਂ ਰੀਂਗਦੀ। ਸਰਹੱਦ ਦੇ ਨਾਲ ਹੀ ਦੂਜੇ ਪਾਸੇ ਇੱਕ ਵਿਸਫੋਟ ਦੇ ਨਾਲ 60 ਲੋਕ ਮਰਨੇ ਅਤੇ 250 ਜ਼ਖਮੀ ਹੋਣ ਦੀ ਖ਼ਬਰ ਨਾਲ ਵੀ ਸਾਡੇ ਕੰਨਾਂ ਤੇ ਜੂੰ ਨਹੀਂ ਰੀਂਗਦੀ। ਇਹ ਸਹਿਮਵਾਦ, ਡਰਾਵਾਵਾਦੀ ਹਮਲੇ ਕੋਈ ਦੇਸ਼ ਨਿੱਤ ਦਿਹਾੜੇ ਆਪਣੇ ਉੱਤੇ ਆਪ ਨਹੀਂ ਕਰਵਾ ਸਕਦਾ। ਜ਼ਰਾ ਸੋਚ ਕੇ ਵੇਖੋ ਕਿ ਅਸਥਿਰਤਾ ਅਤੇ ਅਸ਼ਾਂਤੀ ਪੈਦਾ ਕਰਨ ਪਿੱਛੋਂ ਕਿਹੜੇ ਦੇਸ਼ ਅਤੇ ਸੰਗਠਨ ਦੀਆਂ ਫੌਜਾਂ ਨੇ ਲੋਕਤੰਤਰ ਅਤੇ ਸ਼ਾਂਤੀ ਬਹਾਲ ਕਰਨ ਦੇ ਬਹਾਨੇ ਆ ਪਹੁੰਚਣਾ ਹੈ। ਭੂਗੋਲੀ ਉੱਚੀਆਂ ਸ਼ਕਤੀਆਂ ਦੇ ਖਿਲਾਫ ਲਗਾਤਾਰ ਜੂਝਦੀਆਂ ਲਹਿਰਾਂ ਅਤੇ ਵਿਅਕਤੀਆਂ ਨੂੰ ਇੱਕ ਦੁਖਦਾਈ ਝੋਰਾ ਮਾਰਦਾ ਹੈ। ਉਹ ਹੈ ਆਪਣੇ ਹੀ ਸਾਥੀਆਂ ਅਤੇ ਗੁਆਂਢੀਆਂ ਦੀ ਭੂਗੋਲਿਕ ਹੜੱਪ ਕਰਦੀਆਂ ਸ਼ਕਤੀਆਂ ਦੇ ਖਿਲਾਫ ਸੋਚ ਪ੍ਰਤੀ ਲਗਾਤਾਰ ਅਵੇਸਲਾਪੁਣ। ਝੂਠ ਦਾ ਮਾਇਆ ਜਾਲ ਇੰਨਾ ਪ੍ਰਬਲ ਹੈ ਕਿ ਕਈ ਵਾਰ ਸਾਡੇ ਆਪਣੇ ਨਜ਼ਦੀਕੀ ਵੀ ਉਸ ਦੇ ਉਲਟ ਸੁਣਨ ਲਈ ਤਿਆਰ ਨਹੀਂ ਹੁੰਦੇ। ਉਹਨਾਂ ਭੇਡਜਨਾਂ ਦੀ ਸੋਚ ਅਨੁਸਾਰ ਤਾਂ ਹੋਕਾ ਦੇਣ ਵਾਲੇ ਆਪ ਹੀ ਕੁਰਾਹੀਏ ਹੁੰਦੇ ਹਨ। ਇਹਨਾਂ ਕੁਰਾਹੀਆਂ ਨੂੰ ਵੀ ਸੋਚਣਾ ਚਾਹੀਦਾ ਹੈ ਕਿ ਜਿਸ ਸਮੇਂ ਭੂਗੋਲਿਕ ਮੰਦ ਸ਼ਕਤੀਆਂ ਬਾਰੇ ਉਹ ਆਪ ਬੇਖਬਰ ਸਨ, ਤਾਂ ਕੀ ਉਹ ਆਪ ਭੇਡਜਨ ਨਹੀਂ ਸਨ? ਜਾਣਨ ਅਤੇ ਨਾ ਜਾਣਨ ਵਿਚਲੀ ਸੀਮਾ ਪਾਰ ਕਰਨੀ ਹਰ ਇੱਕ ਲਈ ਜਲਦੀ ਅਤੇ ਸੌਖੀ ਨਹੀਂ ਹੁੰਦੀ। ਜਦੋਂ ਅੱਖਾਂ ਖੁੱਲ੍ਹਦੀਆਂ ਹਨ ਤਾਂ ਇੰਜ ਲੱਗਦਾ ਹੈ ਜਿਵੇਂ ਮਹਾਤਮਾ ਬੁੱਧ ਨੂੰ ਤੇਜ਼ ਲਿਸ਼ਕਾਰਾ ਪਿਆ ਹੋਵੇ ਜਾਂ ਮਾਰਟਿਨ ਲੂਥਰ ਉੱਤੇ ਅਸਮਾਨੀ ਬਿਜਲੀ ਡਿੱਗੀ ਹੋਵੇ। ਮਸਲਾ ਬੜਾ ਸਿੱਧਾ ਹੈ। 225 ਸਾਲਾਂ ਤੋਂ ਇੱਕ ਬੈਂਕਰਾਂ ਦੇ ਪਰਿਵਾਰ ਨੇ ਆਪਣੀ ਚਤੁਰਾਈ ਦੇ ਨਾਲ ਲਗਭਗ ਕੁੱਲ ਦੁਨੀਆ ਦੀ ਬੈਂਕ ਪ੍ਰਣਾਲੀ ਨੂੰ ਆਪਣੇ ਵੱਸ ਵਿੱਚ ਕੀਤਾ ਹੋਇਆ ਹੈ। ਦੇਸਾਂ ਅਤੇ ਲੋਕਾਂ ਵਿੱਚ ਫੁੱਟ, ਹਥਿਆਰਾਂ ਦੀ ਦੌੜ ਅਤੇ ਸਭ ਜੰਗਾਂ ਦੇ ਪਿੱਛੇ ਇਹਨਾਂ ਦਾ ਹੀ ਹੱਥ ਹੈ। ਦੁਨੀਆ ਦੇ ਕੁੱਲ ਪ੍ਰਚਾਰ ਮਾਧਿਅਮ, ਟੀਵੀ, ਅਖਬਾਰ, ਪੁਸਤਕ ਵਪਾਰ, ਫਿਲਮ ਅਤੇ ਸੰਗੀਤ ਜਗਤ ਉੱਤੇ ਇਹਨਾਂ ਦਾ ਮੋਟੇ ਤੌਰ ਉੱਤੇ ਕਬਜ਼ਾ ਹੈ। ਇਹਨਾਂ ਦਾ ਸਾਥ ਦੇ ਰਹੇ ਹਨ ਸਦੀਆਂ ਤੋਂ ਚੱਲੇ ਆ ਰਹੇ ਬੇਅੰਤ ਹਾਕਮ ਪਰਿਵਾਰ।
ਉਹਨਾਂ ਦੇ ਅੰਦਰਲੇ ਗੱਠਜੋੜ ਦੇ ਭੇਦ ਅਤੇ ਪਾਜ ਦਿਨੋਂ ਦਿਨ ਉਘੜਦੇ ਪਏ ਹਨ। ਉਹਨਾਂ ਦੀ ਧੱਕੇ ਨਾਲ ਜਾਂ ਮਨਾ ਕੇ ਇੱਕ ਵਿਸ਼ਵ ਸਰਕਾਰ ਦੇ ਟੀਚੇ ਵੱਲ ਤੋਰ ਅਫ਼ਗਾਨਿਸਤਾਨ, ਇਰਾਕ, ਮੱਧ ਏਸ਼ੀਆ ਤੇ ਦੁਨੀਆ ਦੇ ਬੇਅੰਤ ਹੋਰ ਯੁੱਧ ਮੋਰਚਿਆਂ ਦੇ ਉੱਤੇ ਇੱਕੋ ਹੀ ਸਮੇਂ ਪਸਰਦੀ ਵਿਖਾਈ ਦਿੰਦੀ ਹੈ। ਇਹ ਘੋਰ ਅੱਤਿਆਚਾਰੀ ਅਤੇ ਵਿਨਾਸ਼ਕਾਰੀ ਬੈਂਕਰ ਹਾਕਮ ਗਠਬੰਧਨ ਦਾ ਖੂਨੀ ਪੰਜਾ ਬਹੁਦੇਸ਼ੀ ਕੰਪਨੀਆਂ ਰਾਹੀਂ ਕੁੱਲ ਦੇਸ਼ਾਂ, ਸ਼ਹਿਰਾਂ ਅਤੇ ਘਰਾਂ ਅੰਦਰ ਪਹੁੰਚਣ ਦੇ ਯਤਨ ਵਿੱਚ ਹੈ। ਇਸ ਦੀ ਲੋਟੂ ਅਤੇ ਗਲ ਘੋਟੂ ਚਾਲ ਸਦੀਆਂ ਤੋਂ ਹੈ। ਬੇਅੰਤ ਸਮਝਦਾਰ ਇਨਸਾਨਾਂ ਨੇ ਇਸ ਚਾਲ ਨੂੰ ਕਈ ਦਹਾਕਿਆਂ ਵਿੱਚ ਅੱਖੀਂ ਡਿੱਠਿਆ ਅਤੇ ਮਹਿਸੂਸ ਕੀਤਾ ਹੈ। ਅੱਜ ਪੂਰਨ ਰੂਪ ਵਿੱਚ ਜਾਗੇ ਉਹਨਾਂ ਨੂੰ ਸਮਝਿਆ ਜਾਣਾ ਚਾਹੀਦਾ ਹੈ ਜਿਨ੍ਹਾਂ ਅੰਦਰ ਤੜਪ ਹੈ ਕਿ ਉਹ ਆਪਣੇ ਨਿਕਟਵਰਤੀਆਂ ਨੂੰ ਛੇਤੀ ਤੋਂ ਛੇਤੀ ਧਰਤੀ ਉੱਤੇ ਨਿੱਤ ਬਦਲਦੇ ਹਾਲਾਤ ਨੂੰ ਨਵੀਂ ਸੋਚ ਨਾਲ ਆਪਣੇ ਆਪ ਵੇਖਣ ਪਰੋਖਣ ਦੀ ਸ਼ਕਤੀ ਦੇ ਸਕਣ। ਨਵੀਂ ਵਿਸ਼ਵ ਸਰਕਾਰ ਪਰੋਸਣ ਵਾਲਿਆਂ ਦੀ ਹਰ ਨਵੀਂ ਚਾਲ ਉੱਤੇ ਆਜ਼ਾਦ ਹੋਏ ਮਨਾਂ ਨੂੰ ਇੱਕ ਧੱਕਾ ਲੱਗਦਾ ਹੈ। ਫਿਰ ਵੀ ਉਹ ਝੱਟ ਡੂੰਘੇਰੀ ਖੋਜ ਲਈ ਤਿਆਰ ਹੋ ਜਾਂਦੇ ਹਨ। ਇਸ ਦੇ ਉਲਟ ਜਨ ਭੇਡਾਂ ਦੇ ਕੋਲ ਰਤਾ ਵੀ ਗੁੰਜਾਇਸ਼ ਨਹੀਂ ਹੁੰਦੀ ਸ਼ੱਕ ਕਰਨ ਅਤੇ ਮੁਆਮਲੇ ਨੂੰ ਕੁਰੇਦ ਕੇ ਵੇਖਣ ਦੀ। ਇੱਕ ਜ਼ਰੂਰੀ ਸਵਾਲ ਹਰ ਇੱਕ ਨੂੰ ਆਪਣੇ ਕੋਲੋਂ ਪੁੱਛਣਾ ਚਾਹੀਦਾ ਹੈ ਭਈ ਵਿਸ਼ਵ ਬਾਰੇ ਨਜ਼ਰੀਆ ਉਸ ਦਾ ਆਪਣਾ ਹੈ ਜਾਂ ਉਸ ਨੂੰ ਤਿਆਰ ਕੀਤਾ ਕਰਾਇਆ ਮਿਲਿਆ ਹੈ। ਪਿਛਲੇਰੀ ਹਾਲਤ ਵਿੱਚ ਤਾਂ ਤੁਸੀਂ ਉਹੀ ਲਫ਼ਜ਼ ਜਾਂ ਫਿਕਰੇ ਬੋਲੋਗੇ ਜੋ ਤੁਹਾਡੇ ਲਈ ਮੀਡੀਆ ਅਤੇ ਟੀਵੀ ਉੱਤੇ ਬਾਰ-ਬਾਰ ਦੁਹਰਾਏ ਗਏ ਸਨ। ਆਪਣੇ ਮਾਲਕ ਆਪ ਬਣਨ ਲਈ ਦਿਮਾਗੀ ਸਾਧਨਾ ਦੀ ਲੋੜ ਪੈਂਦੀ ਹੈ। ਜ਼ਿਆਦਾਤਰ ਲੋਕ ਅਜਿਹੀ ਮਿਹਨਤ ਤੋਂ ਕਤਰਾਉਂਦੇ ਹਨ। ਤਾਂ ਤੇ ਬਣਿਆ ਬਣਾਇਆ ਪ੍ਰਚਾਰ ਮਸਾਲਾ ਮੀਡੀਆ ਅਤੇ ਟੀਵੀ ਰਾਹੀਂ ਝੱਟ ਗਲਬਾ ਪਾ ਲੈਂਦਾ ਹੈ। ਬੇਅੰਤ ਸਮਾਜ ਹਿਪਨੋਟਿਜ਼ਮ ਨਾਲ ਕੀਲਿਆ ਵਿਖਾਈ ਦਿੰਦਾ ਹੈ। ਇੱਕ ਹੋਰ ਲਹਿਰ ਚਲਦੀ ਵਿਖਾਈ ਦਿੰਦੀ ਹੈ। ਚੰਗਾ ਸੋਚੋ, ਘਟਨਾਵਾਂ ਦੁਰਘਟਨਾਵਾਂ ਦੀ ਚਿੰਤਾ ਨਾ ਲਾਓ, ਪਰਮਾਤਮਾ ਸਭ ਭਲੀ ਕਰੇਗਾ। ਇਹ ਨਜ਼ਰੀਆ ਰੁੱਖ ਕਿਸੇ ਜੰਗ ਦੇ ਮੈਦਾਨ ਤੋਂ ਦੂਰ ਸੁਖਾਵੇਂ ਘਰ ਵਿੱਚ ਤਾਂ ਅਪਣਾਇਆ ਜਾ ਸਕਦਾ ਹੈ, ਪਰ ਉਹ ਅਫ਼ਗਾਨੀ ਨਹੀਂ ਅਪਣਾ ਸਕਦਾ ਜਿਸ ਦਾ ਟੱਬਰ ਪ੍ਰੀਡੇਟਰ ਜਹਾਜ਼ ਦੇ ਰਾਕਟਾਂ ਦੀ ਮਾਰ ਵਿੱਚ ਹੈ। ਨਾ ਹੀ ਇਹ ਰੁੱਖ ਅਮਰੀਕਨ ਮਾਪੇ ਵਿਖਾਉਣਗੇ ਜਿਨ੍ਹਾਂ ਦਾ ਜਵਾਨ ਬੱਚਾ ਬੇਗਾਨੇ ਦੇਸ਼ ਅੰਦਰ ਅਣਚਾਹੀਆਂ ਜੰਗਾਂ ਲੜ ਰਿਹਾ ਹੈ।
ਕਈ ਮਹਾਂਪੁਰਸ਼ ਇਹ ਸਲਾਹ ਦਿੰਦੇ ਹਨ ਕਿ ਭਾਈ, ਇਹ ਤਾਂ ਸਭ ਕੁਝ ਉੱਪਰ ਵਾਲੇ ਦੀ ਰਜ਼ਾ ਅੰਦਰ ਹੋ ਰਿਹਾ ਹੈ। ਜੋ ਉਹ ਕਰਦਾ ਹੈ, ਠੀਕ ਹੀ ਕਰਦਾ ਹੈ। ਇਸ ਲਈ ਸ਼ਾਂਤ ਹੋ ਕੇ ਭਜਨ ਬੰਦਗੀ ਕਰੋ। ਇਹ ਉੱਪਰਲੀ ਰਜ਼ਾ ਅਤੇ ਠੀਕ ਸੋਚ ਵਾਲੇ ਰੁੱਖ ਤਦੋਂ ਤੱਕ ਹੀ ਹੁੰਦੇ ਹਨ ਜਦੋਂ ਤੱਕ ਦੁਰਘਟਨਾ ਆਪਣੇ ਨਾਲ ਨਹੀਂ ਵਾਪਰਦੀ। ਭਾਣੇ ਅਤੇ ਲੇਖਾਂ ਦੀਆਂ ਲਕੀਰਾਂ ਦੇ ਘੇਰੇ ਅੰਦਰ ਤਾਂ ਕੇਵਲ ਗੁਲਾਮੀ ਹੀ ਪੱਲੇ ਪੈ ਸਕਦੀ ਹੈ। ਬੁੱਧੀਜੀਵੀ ਕਿ ਬੁੱਧੂਜੀਵੀ? ਚੋਖੀ ਪੜ੍ਹੀ ਪ੍ਰੋਫੈਸ਼ਨਲ ਕਲਾਸ ਬਹੁਤੇ ਦੇਸਾਂ ਵਿੱਚ 10% ਦੇ ਕਰੀਬ ਹੁੰਦੀ ਹੈ। ਇਸ ਪਾੜੂ ਤਬਕੇ ਵਿੱਚ ਆਉਂਦੇ ਹਨ ਡਾਕਟਰ, ਵਕੀਲ, ਸਾਇੰਸਦਾਨ, ਜਿਹੜੇ ਅਜਿਹੇ ਪੜ੍ਹਾਈ ਚੱਕਰ ਦੇ ਵਿੱਚੋਂ ਲੰਘਦੇ ਹਨ ਜਿੱਥੇ ਹਰ ਖਿਆਲ ਅਤੇ ਪ੍ਰਚਾਰ ਬਿਨਾਂ ਕਿੰਤੂ ਦੇ ਮੰਨਿਆ ਅਤੇ ਯਾਦ ਕੀਤਾ ਜਾਂਦਾ ਹੈ। ਜਦੋਂ ਇਹ ਪੜ੍ਹ ਕੇ ਨਿਕਲਦੇ ਹਨ ਤਾਂ ਆਪਣੇ ਆਪ ਨੂੰ ਕੁੱਲ ਹੋਰਨਾਂ ਲੋਕਾਂ ਨਾਲੋਂ ਬਹੁਤ ਉੱਚਾ ਸਮਝਦੇ ਹਨ। ਇਹੀ 10% ਬੁੱਧੀਜੀਵੀ ਜਾਂ ਬੁੱਧੂਜੀਵੀ ਬਾਕੀ ਦੀ ਵਸੋਂ ਨੂੰ ਆਪਣੀ ਸੋਚ ਦੇ ਕਲਾਵੇ ਅੰਦਰ ਲੈ ਕੇ ਰੱਖਦੇ ਹਨ। ਬਹੁ ਗਿਣਤੀ ਇਹਨਾਂ ਪੜ੍ਹੇ ਗਿਆਨੀਆਂ ਦੀ ਸਲਾਹ ਨੂੰ ਇੰਨਾ ਹੀ ਕਹਿੰਦੀ ਹੈ, ਸਤ ਬਚਨ ਜੀ। ਨੋਮ ਚੋਮਸਕੀ ਜਿਹਾ ਸੋਚਵਾਨ ਦਰਅਸਲ ਭੇਡ-ਜਨਾਂ ਦਾ ਇੱਕ ਉਸਤਾਦ ਹੈ। ਸੁਣੋ, ਉਹ 9/11 ਅਤੇ ਐਂਗਲੋ ਅਮਰੀਕਨ ਦੇ ਇਰਾਕ ਅਫਗਾਨਿਸਤਾਨ ਕਾਰਵਾਈ ਬਾਰੇ ਕੀ ਕਹਿੰਦਾ ਹੈ। 9/11 ਦਾ ਹਾਦਸਾ ਤਾਂ ਇਹਨਾਂ ਐਂਗਲੋ ਅਮਰੀਕਨ ਹਮਲਾਵਰ ਧੜਾਂ ਦੇ ਕੰਮ ਆ ਗਿਆ, ਜਿਸਦਾ ਫਾਇਦਾ ਉਠਾ ਲਿਆ ਗਿਆ, ਪਰ ਸਾਡੇ ਕੋਲ ਸਬੂਤ ਨਹੀਂ ਕਿ ਇਹ ਹਾਦਸਾ ਕੋਈ ਫਾਇਦਾ ਹਾਸਲ ਕਰਨ ਲਈ ਕਰਵਾਇਆ ਗਿਆ ਹੋਵੇ। ਉਹ ਇਹ ਵੀ ਕਹਿੰਦਾ ਹੈ ਕਿ ਚਲੋ ਜੇ ਉੱਪਰਲਿਆਂ ਨੇ ਇਹ ਕਰਵਾਇਆ ਵੀ ਹੋਵੇ ਤਾਂ ਵੀ ਇਸ ਦਾ ਕੋਈ ਮਹੱਤਵ ਨਹੀਂ। ਇਹ ਖਿਆਲ ਜੇ ਬੁੱਧੀਜੀਵੀਆਂ ਦੇ ਜਿਉਂਦੇ ਰਾਹ ਵਿਖਾਊ ਨੇਤਾ ਮਹਾਤਮਾ ਦੇ। ਪ੍ਰੋਫੈਸ਼ਨਲ ਵਰਗ ਦੇ ਲੋਕਾਂ ਬਾਰੇ ਆਮ ਭੁਲੇਖਾ ਰਹਿੰਦਾ ਹੈ ਕਿ ਉਹਨਾਂ ਦੀ ਜਾਣਕਾਰੀ ਬਾਕੀ ਕੁੱਲ ਜਹਾਨ ਤੋਂ ਕਿਤੇ ਉੱਪਰ ਹੁੰਦੀ ਹੈ। ਅਸਲ ਗੱਲ ਤਾਂ ਇਹ ਹੈ ਕਿ ਗਿਆਨ ਜਾਂ ਵਾਕਫੀ ਤਾਂ ਹਰ ਮਨੁੱਖ ਲਈ ਖੁੱਲ੍ਹੀ ਹੈ, ਜੇ ਉਹ ਖੋਜਣਾ ਜਾਂ ਸਿੱਖਣਾ ਚਾਹੇ ਤਾਂ। ਫਿਜ਼ਿਕਸ, ਬਾਇਓਲੋਜੀ ਅਤੇ ਸਮਾਜ ਦੇ ਕਾਨੂੰਨ ਤਾਂ ਹਰ ਇੱਕ ਦੀ ਪਹੁੰਚ ਵਿੱਚ ਹਨ, ਨਿਰੇ ਪੂਰੇ ਕੁਝ ਉੱਪਰਲੇ ਚੋਣਵਿਆਂ ਦੇ ਕੋਲ ਨਹੀਂ। ਪ੍ਰੋਫੈਸ਼ਨਲਾਂ ਵਿੱਚ ਜਿਹੜੇ ਵੀ ਵਿਅਕਤੀ ਖੁੱਲ੍ਹੀ ਸੋਚ ਦੇ ਹੋ ਕੇ ਸੱਚਾਈ ਵੱਲ ਦੇ ਖਿਆਲ ਪ੍ਰਗਟ ਕਰਦੇ ਹਨ, ਉਹਨਾਂ ਦੇ ਉੱਤੇ ਅਗਿਆਨੀ ਅਤੇ ਗੈਰ ਪੇਸ਼ਾਵਰ ਹੋਣ ਦੇ ਦੋਸ਼ ਲਾਏ ਜਾਂਦੇ ਨੇ। ਭੇਡ-ਬਿਰਤੀ ਵਾਲੇ ਵਿਗਿਆਨੀਆਂ ਨੂੰ ਉੱਚੀਆਂ ਪਦਵੀਆਂ ਮਿਲਦੀਆਂ ਹਨ। ਜੇ ਇਹੀ ਮੋਢੀ ਭੇਡ-ਜਨਾਂ ਦੀ ਅਗਵਾਈ ਕਰਦੇ ਜਾਣਗੇ ਤਾਂ ਦੇਸਾਂ ਅਤੇ ਦੁਨੀਆ ਨੂੰ ਕੇਵਲ ਤਬਾਹੀ ਵੱਲ ਹੀ ਲਿਜਾਣਗੇ।
ਕਿਸੇ ਉੱਤੇ ਵੀ ਜਨ ਭੇਡ ਦਾ ਲੇਬਲ ਲਾਉਣਾ ਠੀਕ ਨਹੀਂ ਹੁੰਦਾ। ਜ਼ਿਆਦਾ ਲੋਕ ਦਿਲੋਂ ਠੀਕ ਰਸਤੇ ਜਾਣਾ ਚਾਹੁੰਦੇ ਹਨ। ਉਹ ਨਿਜ਼ਾਮ ਨੂੰ ਠੀਕ ਹੁੰਦਾ ਵੇਖਣਾ ਚਾਹੁੰਦੇ ਹਨ, ਕਿਉਂਕਿ ਉਹ ਆਪ ਉਸੇ ਨਿਜ਼ਾਮ ਦੀਆਂ ਗਲਤੀਆਂ ਦੇ ਸ਼ਿਕਾਰ ਹੁੰਦੇ ਹਨ। ਬੇਅੰਤ ਲੋਕ ਵਾੜ ਦੇ ਕੰਢੇ ਉੱਤੇ ਹੁੰਦੇ ਹਨ। ਜਦੋਂ ਉਹਨਾਂ ਦੀ ਆਤਮਾ ਤੱਥਾਂ ਅਤੇ ਉਦਾਹਰਨਾਂ ਦੇ ਨਾਲ ਸੰਤੁਸ਼ਟ ਹੋ ਜਾਂਦੀ ਹੈ, ਤਾਂ ਉਹ ਵੀ ਜਨ ਭੇਡਾਂ ਦੇ ਦਾਇਰੇ ਤੋਂ ਬਾਹਰ ਹੋ ਜਾਂਦੇ ਹਨ। ਉਹ ਹੈਰਾਨ ਹੋ ਕੇ ਕਹਿੰਦੇ ਹਨ, "ਕਮਾਲ ਹੈ, ਇੰਨੀ ਦੇਰ ਸਮਝ ਹੀ ਨਹੀਂ ਆਈ। ਕਿਸ ਨੇ ਇੰਨੀ ਦੇਰ ਸਾਡੀ ਮੱਤ ਮਾਰੀ ਰੱਖੀ?" ਧੰਨਵਾਦ।